ਧੰਨਵਾਦ ਕਰਨਾ ਭੈਣਾਂ ਦਾ ਵੀ, ਜਿਹੜੇ ਇੰਨੀ ਦੂਰੋਂ ਤੁਸੀਂ ਅ, ਸਾਡੇ ਤੁੱਚੇ ਸਮੇਤ ਤੇ ਅੱਜ ਕਵਰ ਕਰਨ ਆਏ ਹੋ। ਸੋ ਇਹ ਜਿਹੜੀ ਮੈਕਆਟੋ ਹੈ, ਹਰ ਸਾਲ ਦੀ ਤਰ੍ਹਾਂ ਇਹ ਅ, ਜਿੱਦਾਂ ਕਿ ਤੁਹਾਨੂੰ ਅ, ਅੱਗੇ ਅਸੀਂ ਹਰ ਸਾਲ ਰੈਗੂਲਰ ਪ੍ਰੈਸ ਕਾਨਫਰੰਸ ਕਰੀਦੀ ਹੈ, ਇਹ ਜਿਹੜੀ ਐਤਕੀ ਜਿਹੜੀ ਮੈਕਆਟੋ ਹੈ, ਇਹ ਪਹਿਲਾਂ ਤੋਂ ਵਧੀਆ ਤਰੀਕੇ ਨਾਲ ਕੀਤੀ ਜਾ ਰਹੀ ਹੈ। ਇਹਦੇ 'ਚ ਛੇ ਸੌ ਪੰਜਾਹ ਦੇ ਕਰੀਬ ਐਗਜ਼ੀਬਿਟਰ ਹੈ ਔਰ ਦਸ ਕੰਟਰੀਜ਼ ਤੋਂ ਜਿਹੜੇ ਐਗਜ਼ੀਬਿਟਰ ਆ ਰਹੇ ਹੈ ਔਰ ਪੰਦਰਾਂ ਹਜ਼ਾਰ ਦੇ ਕਰੀਬ ਪ੍ਰੋਡਕਟ ਹੈ। ਇਹ ਦੇਖੋ, ਸਮਝਣ ਦੀ ਲੋੜ ਹੈ ਵੀ ਇੰਡਸਟਰੀ ਬੜੇ ਕਰੂਸ਼ੀਅਲ ਟਾਈਮ ਚੋਂ ਨਿਕਲ ਰਹੀ ਹੈ। ਇੱਕ ਪਾਸੇ ਤਾਂ ਅਸੀਂ ਕਹਿੰਦੇ ਆ ਵੀ ਜਿਹੜਾ ਦੇਸ਼ ਹੈ ਥਰਡ ਲਾਰਜੈਸਟ ਇਕਨੋਮੀ ਬਣਨ ਜਾ ਰਿਹਾ, ਦੂਜੇ ਪਾਸੇ ਜਿਹੜੀ ਇੰਡਸਟਰੀ ਹੈ, ਐਮਐਸਐਮਈ ਖਾਸ ਤੌਰ ਤੇ, ਉਹਨਾਂ ਦੀ ਜਿਹੜੀ ਇਨਪੁਟ ਕਾਸਟ ਹੈ ਵੱਧ ਰਹੀ ਹੈ, ਲੇਬਰ ਕਾਸਟ ਵੱਧ ਰਹੀ ਹੈ। ਸੋ ਜਿਹੜਾ ਇਹਨੂੰ ਜੇ ਇੰਡਸਟਰੀ ਨੇ ਬਚਣਾ ਹੈ ਤਾਂ ਉਹਨੂੰ ਆਪਣੇ ਆਪ ਨੂੰ ਅਪਗ੍ਰੇਡ ਕਰਨਾ ਪਏਗਾ ਔਰ ਅਪਗ੍ਰੇਡੇਸ਼ਨ ਦਾ ਜਿਹੜਾ ਬੈਸਟ ਤਰੀਕਾ ਹੈ ਉਹ ਐਗਜ਼ੀਬਿਸ਼ਨ ਹੈ। ਮੈਂ ਇਹ ਦੇਖੋ ਵੀ ਬਹੁਤ ਸਾਲਾਂ ਤੋਂ, ਉੱਨੀ ਸੌ ਨੱਬੇ ਤੋਂ ਮੈਂ ਐਗਜ਼ੀਬਿਸ਼ਨ ਅਟੈਂਡ ਕਰਦਾ। ਮੈਂ ਆਲਮੋਸਟ ਕੋਈ ਚੌਂਤੀ ਦੇਸ਼ਾਂ 'ਚ ਐਗਜ਼ੀਬਿਸ਼ਨ ਅਟੈਂਡ ਕੀਤੀ ਹੈ ਔਰ ਜਿੰਨਾ ਤੁਹਾਨੂੰ ਵਧੀਆ ਪ੍ਰੋਡਕਟ ਦੇਖਣ ਨੂੰ, ਚਾਹੇ ਇੰਟਰਨੈਟ ਦਾ ਜ਼ਮਾਨਾ ਆ ਗਿਆ, ਐਗਜ਼ੀਬਿਸ਼ਨ ਤੋਂ ਮਿਲਦਾ ਹੈ, ਉਹ ਕਿਤੇ ਨਹੀਂ ਮਿਲਦਾ। ਸੋ ਇਹਦਾ ਜਿਹੜੀ ਐਮਐਸਐਮਈ ਇੰਡਸਟਰੀ, ਜਿੱਦਾਂ ਤੁਸੀਂ ਹਰ ਸਾਲ ਦੇਖਦੇ ਹੋ, ਪੰਜਾਹ ਹਜ਼ਾਰ ਦੇ ਕਰੀਬ ਵਿਜ਼ਟਰ ਆਉਂਦਾ, ਸੋ ਉਹਨਾਂ ਨੂੰ ਇਹਦਾ ਬੜਾ ਐਡਵਾਂਟੇਜ ਹੋਏਗਾ। ਔਰ ਇਹ ਅੱਗੇ ਅਸੀਂ ਇਹ ਐਗਜ਼ੀਬਿਸ਼ਨਾਂ ਦੇਖਣ ਬੈਂਗਲੌਰ ਹੁਣ ਵੀ ਜਾਈਦਾ, ਬੈਂਗਲੌਰ ਜਾਈਦਾ, ਦਿੱਲੀ ਜਾਈਦਾ, ਕੋਇੰਬਟੂਰ ਜਾਈਦਾ। ਇਹ ਐਗਜ਼ੀਬਿਸ਼ਨ ਹੁਣ ਸਾਡੇ ਘਰ 'ਚ ਲੱਗਣ ਲੱਗ ਗਈ ਹੈ ਔਰ ਇਹ ਇੰਟਰਨੈਸ਼ਨਲ ਲੈਵਲ ਦੀ ਐਗਜ਼ੀਬਿਸ਼ਨ ਹੈ। ਇਹਦੇ 'ਚ ਪੂਰੀ ਦੁਨੀਆ 'ਚ ਜਿੰਨੇ ਵੀ ਕੋਈ ਨਵੀਆਂ ਟੈਕਨੋਲੋਜੀਜ਼ ਹੈ, ਕੋਈ A I ਹੈ, ਕੋਈ ਲੇਟੈਸਟ ਸੌਫਟਵੇਅਰ ਆਏ ਹੈ, ਕੋਈ ਲੇਟੈਸਟ ਇੰਸਟਰੂਮੈਂਟਸ ਹੈ, ਸਾਰੇ ਸਾਰਿਆਂ ਨੂੰ ਦੇਖਣ ਦਾ ਮੌਕਾ ਮਿਲੇਗਾ। ਇਹਦੇ ਨਾਲ ਐਮਐਸਐਮਈ ਆਪਣੇ ਆਪ ਨੂੰ ਅਪਗ੍ਰੇਡ ਕਰ ਪਾਏਗੀ ਔਰ ਨਾਲ ਹੀ ਜਿਹੜੀ ਸਾਡੀ ਲੋਕਲ ਮਸ਼ੀਨ ਟੂਲ ਇੰਡਸਟਰੀ ਹੈ, ਉਹਨੇ ਬੜਾ ਸੁਧਾਰ ਕੀਤਾ ਪਿਛਲੇ ਇੱਕ ਦਹਾਕੇ ਤੋਂ। ਜੋ ਲੋਕਲ ਇੰਡਸਟਰੀ ਨੇ ਬੈਟਰ ਕੀਤਾ, ਇੰਪਰੂਵਮੈਂਟ ਕੀਤਾ, ਉਹ ਉਹਨਾਂ ਨੂੰ ਦਿਖਾਉਣ ਦਾ ਮੌਕਾ ਮਿਲੇਗਾ। ਔਰ ਹੁਣ ਇਹ ਇੱਦਾਂ ਦਾ ਇਸ ਐਗਜ਼ੀਬਿਸ਼ਨ ਦਾ ਨਾਮ ਇੱਦਾਂ ਦਾ ਹੋ ਗਿਆ ਵੀ ਕੋਈ ਵੀ ਇਹਨੂੰ ਅਵੋਇਡ ਕਰਨਾ। ਮੈਂ ਅ, ਅ, ਢਿੱਲੋਂ ਸਾਹਿਬ ਨੂੰ ਮੈਂ ਪੁੱਛ ਰਿਹਾ ਸੀ, ਮੈਂ ਕਿਹਾ ਸਟਾਲ ਕੋਈ ਖਾਲੀ ਹੈ, ਕਿਸੇ ਨੂੰ ਜ਼ਰੂਰੀ ਚਾਹੀਦਾ? ਕਹਿੰਦੇ ਜੀ ਕੋਈ ਖਾਲੀ ਨਹੀਂ। ਇਹਦਾ ਮਤਲਬ ਇਹ ਹੈ ਵੀ ਕੋਈ ਵੀ ਹੁਣ ਇਹਨੂੰ ਇਸ ਤੋਂ ਬਿਨਾਂ ਕਿਸੇ ਦਾ ਕੰਮ ਨਹੀਂ ਚੱਲ ਚੱਲ ਸਕਦਾ, ਇੱਕ ਨੈਸੈਸਿਟੀ ਹੋ ਗਈ। ਸੋ ਮੈਂ ਅ, ਸਾਰੀ ਇੰਡਸਟਰੀ ਵੱਲੋਂ, ਸਮੁੱਚੇ ਚੈਂਬਰ ਵੱਲੋਂ, ਸਾਡੇ ਨਾਲ ਐਫੀਲੇਟਡ ਐਸੋਸੀਏਸ਼ਨਾਂ ਵੱਲੋਂ, ਸੋ ਇਹਨੂੰ ਪੂਰਾ ਸਹਿਯੋਗ ਦੇਵਾਂਗੇ ਔਰ ਇਹਦੇ ਵਿੱਚ ਮੈਕਸੀਮਮ ਜਿਹੜੇ ਇੰਡਸਟਰੀਲਿਸਟ ਹੈ ਉਹ ਵਿਜ਼ਿਟ ਕਰਨ। ਸਰਕਾਰ ਵੱਲੋਂ, ਇਨਵੈਸਟ ਪੰਜਾਬ ਵੱਲੋਂ ਸਾਨੂੰ ਹਮੇਸ਼ਾ ਸਪੋਰਟ ਕੀਤੀ ਜਾਂਦੀ ਹੈ ਔਰ ਇਹਨੂੰ ਪ੍ਰਮੋਟ ਵੀ ਕੀਤਾ ਜਾਂਦਾ। ਜਿੱਦਾਂ ਤੁਹਾਨੂੰ ਦੱਸਿਆ ਵੀ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਹੈ, ਜਿਹੜੀ ਹੁਣ ਇਹ ਟਾਈਮ ਆ ਗਿਆ ਵੀ ਇੱਕ ਆਦਮੀ ਕਿੰਨੀਆਂ ਮਸ਼ੀਨਾਂ ਚਲਾਉਂਦਾ, ਕਿਉਂਕਿ ਲੇਬਰ ਕਾਸਟ ਵੱਧ ਰਹੀ ਹੈ। ਸੋ ਜਿਹੜਾ ਇੰਟਰਨੈਸ਼ਨਲ ਲੈਵਲ 'ਤੇ ਤਾਂ ਇੱਕ ਬੰਦਾ ਤੀਹ ਮਸ਼ੀਨਾਂ ਵੀ ਚਲਾਉਂਦਾ। ਸੋ ਏ ਆਈ ਨਾਲ ਅਸੀਂ ਉਹਨਾਂ ਨੂੰ ਮਸ਼ੀਨਾਂ ਨੂੰ ਕਿਵੇਂ ਸਿੰਕਰੋਨਾਈਜ਼ ਕਰਕੇ ਘੱਟ ਤੋਂ ਘੱਟ ਲਾਗਤ ਤੇ ਘੱਟ ਤੋਂ ਘੱਟ ਮੈਨ ਪਾਵਰ ਨਾਲ ਔਰ ਰਾ ਮਟੀਰੀਅਲ ਕਿਵੇਂ ਬਚਾ ਸਕਦੇ ਹਾਂ, ਇਹਦੇ ਤੇ ਖਾਸ ਤੌਰ ਤੇ ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ ਆਰਟੀਫਿਸ਼ੀਅਲ ਇੰਟੈਲੀਜੈਂਟ ਇਹਦੇ 'ਚ ਕਾਫੀ ਦੇਖਣ ਨੂੰ ਮਿਲੇਗੀ। ਜਿਹੜੀਆਂ ਚੀਜ਼ਾਂ ਅਸੀਂ WhatsApp 'ਤੇ ਜਾਂ ਸੋਸ਼ਲ ਮੀਡੀਆ 'ਤੇ ਦੇਖੀਦੀਆਂ, ਉਹ ਸਹੀ ਮਾਇਨੇ 'ਚ ਦੇਖਣ ਦਾ ਮੌਕਾ ਮਿਲੇਗਾ। ਦੇਖੋ, ਇੰਡਸਟਰੀ ਸਾਨੂੰ ਸਵੇਰੇ ਦਸ ਹਜ਼ਾਰ ਬੰਦਾ ਚਾਹੀਦਾ ਟ੍ਰੇਨਡ, ਜੇ ਉਹ ਦਸ ਹਜ਼ਾਰ ਚੋਂ ਹੁਣ ਤੁਸੀਂ ਇਹ ਦੇਖੋ, ਅੱਗੇ ਵਰਕਰ ਘੁੰਮਦਾ ਸੀ ਵੀ ਮੈਨੂੰ ਕੰਮ ਤੇ ਲਾ ਲਓ, ਹੁਣ ਜਿਹੜੇ ਸਕਿਲਡ ਵਰਕਰ ਹੈ ਉਹਨਾਂ ਦੀ ਕਾਫੀ ਜ਼ਿਆਦਾ ਜ਼ਰੂਰਤ ਰਹਿੰਦੀ ਹੈ ਔਰ ਮੈਂ ਸਮਝਦਾ ਇਹਦੇ ਨਾਲ ਰੁਜ਼ਗਾਰ ਵਧੇਗਾ, ਕੋਈ ਰੁਜ਼ਗਾਰ ਘਟਣ ਦਾ ਕੋਈ ਸਕੋਪ। ਜਦੋਂ ਕੰਪਿਊਟਰ ਆਇਆ ਸੀ, ਲੋਕ ਕਹਿੰਦੇ ਯਾਰ ਕੰਪਿਊਟਰ ਆ ਗਿਆ, ਦਸ ਬੰਦਿਆਂ ਦਾ ਕੰਮ ਇਕੱਲਾ ਕਰੇਗਾ। ਕੰਪਿਊਟਰਾਈਜੇਸ਼ਨ ਨਾਲ ਸਗੋਂ ਬੱਚਿਆਂ ਨੂੰ ਜ਼ਿਆਦਾ ਰੁਜ਼ਗਾਰ ਮਿਲਿਆ।
ਇਹਦੇ ਸੰਬੰਧਿਤ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕੋਈ ਮੇਨ ਇਹ ਮਸ਼ੀਨ ਟੂਲ ਇੰਡਸਟਰੀ ਨਾਲ ਹੀ ਰਿਲੇਟਡ ਸ਼ੋਅ ਆ। ਚੌ ਚੌਦਵਾਂ ਸ਼ੋਅ ਚੱਲ ਰਿਹਾ ਇਸ ਵਾਰ। ਇਸ ਵਾਰ ਪਹਿਲੇ ਨਾਲੋਂ ਪੰਦਰਾਂ ਹਜ਼ਾਰ ਦੇ ਕਰੀਬ ਪ੍ਰੋਡਕਟ ਆ ਰਿਹਾ, ਕਾਫੀ ਗਰੋ ਹੋਇਆ, ਪਹਿਲਾਂ ਨਾਲੋਂ ਵੀਹ ਪੱਚੀ ਪਰਸੈਂਟ ਪਾਰਟੀਸਪੇਟ ਵਧੀ ਆ। ਇਸ ਸ਼ੋਅ ਦੇ ਵਿੱਚ robotic C N C machine, laser cutting machine, robotic welding ਵਗੈਰਾ ਇਹ ਇੱਥੇ ਸ਼ੋਅ ਹੋਊਗਾ, ਜਿਹੜਾ ਕਿ ਇੰਡਸਟਰੀ ਲਈ ਬਹੁਤ ਹੀ ਫਾਇਦੇਮੰਦ ਰਹੂਗਾ। ਜਿਹੜਾ ਮੈਨੂਫੈਕਚਰਿੰਗ ਸੈਕਟਰ ਆ, ਉਹਦੇ ਲਈ ਇੱਕ ਤਰ੍ਹਾਂ ਦਾ ਕੁੰਭ ਦਾ ਮੇਲਾ ਵਾ। ਇੱਥੇ ਉਹਨਾਂ ਦਾ ਗਿਆਨ ਵਧੂਗਾ। ਇੱਥੇ ਆ ਕੇ ਉਹ ਜਿਹੜੇ ਇੰਡੀਆ ਦੇ ਲੀਡਰ ਨੇ, ਮੈਨੂਫੈਕਚਰ ਨੇ, ਉਹ ਸਾਰੇ ਹੀ ਹੋਣਗੇ। ਉਹਨਾਂ ਦੀ ਉਹਨਾਂ ਤੋਂ ਕੋਈ ਵੀ ਗੱਲ ਪੁੱਛਣੀ ਹੈ ਕਿਸੇ ਨੇ, ਕੋਈ ਵੀ ਆਪਣੇ ਪ੍ਰੋਡਕਟ ਬਾਰੇ, ਪ੍ਰੋਡਕਸ਼ਨ ਵਧਾਉਣ ਬਾਰੇ ਗੱਲ ਕਰਨੀ ਹੋਵੇ, ਇੱਥੇ ਸੋਲਵ ਹੋਊਗੀ। ਯੰਗ ਜਨਰੇਸ਼ਨ ਲਈ ਇਹ ਬਹੁਤ ਜ਼ਰੂਰੀ ਹੈ ਇੱਥੇ ਵਿਜ਼ਿਟ ਕਰਨਾ। ਉਹਨਾਂ ਦੇ ਨੌਲੇਜ ਜਿਹੜੀ ਹੈ ਉਹ ਇੱਥੇ ਆ ਕੇ ਵਧੇਗੀ। ਅਸੀਂ ਖੁਦ ਬਾਹਰ ਜਾਂਦੇ ਹਾਂ, ਬੰਗਲੌਰ ਜਾਂਦੇ ਹਾਂ ਜਾਂ ਹੋਰ ਆਊਟ ਆਫ ਕੰਟਰੀ ਜਾਂਦੇ ਹਾਂ, ਉਹਦਾ ਮੇਨ ਮੁੱਦਾ ਇਹੀ ਹੁੰਦਾ ਵੀ ਨੌਲੇਜ ਵਧਾਈ ਜਾਵੇ। ਯੰਗ ਜਨਰੇਸ਼ਨ ਲਈ, ਜਿਨ੍ਹਾਂ ਨੇ ਆਪਣਾ ਕਾਰੋਬਾਰ ਕਰਨਾ ਜਾਂ ਜੋਬ ਕਰਨੀ ਆ, ਉਹਨਾਂ ਨੂੰ ਇੱਥੇ ਆਉਣ ਦਾ ਬਹੁਤ ਜ਼ਰੂ- ਉਹਨਾਂ ਲਈ ਬਹੁਤ ਜ਼ਰੂਰੀ ਆ। ਇਹ ਸਾਰੇ ਜਿੰਨੇ ਕਾਲਜਸ ਨੇ ਜਾਂ I T I ਨੇ, ਉਹਨਾਂ ਨੂੰ ਵੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਉਹ ਆਪਣੇ ਅ, ਬੱਚੇ ਜਿਹੜੇ ਟ੍ਰੇਨਿੰਗ ਆ ਉਹਨਾਂ ਨੂੰ ਭੇਜਣ ਇੱਥੇ। ਪੰਜਾਬ ਬਲਕਿ ਨਾਰਥ ਦੀ, ਬਲਕਿ ਮੈਂ ਕਹੂੰਗਾ ਵੀ ਇਹ ਇੰਡੀਆ ਦੀ ਸੈਕਿੰਡ ਲਾਰਜੈਸਟ ਐਗਜੀਬਿਸ਼ਨ ਹੋ ਹੋ ਚੁੱਕੀ ਆ। ਅਸੀਂ ਸਾਰੇ ਇੰਡੀਆ 'ਚ ਘੁੰਮਦੇ ਹਾਂ ਅਤੇ ਇਹਦੇ ਵਿੱਚ ਪੰਜਾਬ ਦੇ ਵਿੱਚ ਤਾਂ ਨੰਬਰ ਵਨ ਹੈ ਹੀ ਆ, ਬਲਕਿ ਨਾਰਥ ਦੀ ਨੰਬਰ ਵਨ ਆ। ਇਸ ਤੋਂ ਇੱਕੋ ਹੀ ਐਗਜੀਬਿਸ਼ਨ ਆ ਜਿਹੜੀ ਬੈਂਗਲੌਰ ਲੱਗਦੀ ਆ। ਇਹ ਇਹਦਾ ਹੁਣ ਕਾਫੀ ਲੈਵਲ ਵੱਧ ਗਿਆ।
ਸਾਰੀ ਡਿਟੇਲ ਤੁਹਾਨੂੰ ਮੈਕਆਟੋ ਬਾਰੇ ਅ, ਸਰਦਾਰ ਉਪਕਾਰ ਸਿੰਘ ਜੀ ਨੇ, ਪ੍ਰੈਜ਼ੀਡੈਂਟ ਚੈਂਬਰ, ਉਹਨਾਂ ਨੇ, ਸੀ ਆਈ ਸੀ ਯੂ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਦੱਸੀ ਹੈ।
ਜੰਗ ਬਹਾਦਰ ਜੀ, ਸਾਡੇ ਏਐਲਐਮਬੀ ਦੇ ਪ੍ਰੈਜ਼ੀਡੈਂਟ ਤਰਲੋਚਨ ਸਿੰਘ ਜੀ, ਸਭ ਨੇ ਪੂਰਾ ਡਿਟੇਲ 'ਚ ਦੱਸਿਆ ਹੈ। ਤਾਂ ਮੈਂ ਥੋੜ੍ਹਾ ਦੱਸਣਾ ਚਾਹੂੰਗਾ ਕਿ ਅ, ਇਹ ਫੋਰਟੀਨਥ ਐਡੀਸ਼ਨ ਹੈ ਜਿਹੜਾ ਇੱਕੀ ਤੋਂ ਚੌਵੀ ਫਰਵਰੀ, ਚਾਰ ਦਿਨ ਦੀ ਇਹ ਐਗਜ਼ੀਬਿਸ਼ਨ ਹੈ। ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ, ਹਰ ਵਾਰਾਂ ਦੀ ਤਰ੍ਹਾਂ ਇੱਥੇ ਲੱਗ ਰਹੀ ਹੈ। ਸਾਢੇ ਛੇ ਸੌ ਕੰਪਨੀਆਂ ਤਕਰੀਬਨ ਪੰਦਰਾਂ ਹਜ਼ਾਰ ਦੇ ਕਰੀਬ ਪ੍ਰੋਡਕਟ ਆਪਣੇ ਡਿਸਪਲੇ ਕਰ ਰਹੇ ਨੇ। ਮੈਨੂਫੈਕਚਰਿੰਗ ਪ੍ਰੋਸੈਸ ਦੇ ਵਿੱਚ ਮੈਨੂਫੈਕਚਰਿੰਗ ਇੰਡਸਟਰੀ ਲਈ ਜੋ ਵੀ ਲੇਟੈਸਟ ਤੁਹਾਨੂੰ ਟੈਕਨੋਲੋਜੀ ਚਾਹੀਦੀ ਹੈ, ਪੂਰੇ ਵਰਲਡ ਦੇ ਜਿਹੜੇ ਮੈਨੂਫੈਕਚਰਰਸ ਨੇ, machinery manufacturer, machine tool manufacturer, ਇੱਥੇ ਉਹ ਡਿਸਪਲੇ ਕਰ ਰਹੇ ਨੇ। ਤਾਂ ਮੈਂ ਕਹੂੰਗਾ ਇਹਦਾ ਵੱਧ ਤੋਂ ਵੱਧ ਫਾਇਦਾ ਲਿਆ ਜਾਵੇ। ਅਹ ਜਿਸ ਤਰ੍ਹਾਂ ਸਭ ਨੇ ਦੱਸਿਆ ਕਿ ਲੇਬਰ ਦੀ ਬੜੀ ਸ਼ਾਰਟੇਜ ਹੈ, ਅਹ ਬੜੀ ਪ੍ਰੋਬਲਮਸ ਹੈ, ਤਾਂ ਉਹ ਸਾਰੀਆਂ ਜਿਹੜੇ ਜਿੰਨੇ ਵੀ ਤੁਹਾਨੂੰ ਪ੍ਰੋਬਲਮ ਫੇਸ ਕਰਦੇ ਨੇ ਇੰਡਸਟਰੀਲਿਸਟ ਜਾਂ ਮੈਨੂਫੈਕਚਰਿੰਗ ਸੈਗਮੈਂਟ, ਉਹ ਸਭ ਪ੍ਰੋਬਲਮਸ ਦਾ ਸੋਲਿਊਸ਼ਨ ਇਸ ਐਗਜ਼ੀਬਿਸ਼ਨ 'ਚ ਹੈਗਾ। ਸਾਢੇ ਛੇ ਸੌ ਕੰਪਨੀਜ਼ ਇੱਕੋ ਹੀ ਛੱਤ ਥੱਲੇ, ਅਹ ਉਹ ਵੀ ਅਹ ਬਿਲਕੁਲ ਲੇਟੈਸਟ ਟੈਕਨੋਲੋਜੀ ਨਾਲ ਲੈ ਕੇ ਡਿਸਪਲੇ ਕਰ ਇੱਥੇ ਹੈਗੀਆਂ ਨੇ। ਤਾਂ ਮੈਂ ਸਭ ਨੂੰ ਕਹੂੰਗਾ ਕਿ ਇੱਕੀ ਤੋਂ ਚੌਵੀ ਫਰਵਰੀ ਅਹ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ ਵਿਜ਼ਿਟ ਕਰੋ, ਉਹਦਾ ਵੱਧ ਤੋਂ ਵੱਧ ਫਾਇਦਾ ਲਓ। ਦੋ ਹਜ਼ਾਰ ਗਿਆਰਾਂ 'ਚ ਇਹ ਐਗਜ਼ੀਬਿਸ਼ਨ ਸ਼ੁਰੂ ਹੋਈ ਸੀ ਔਰ ਅੱਜ ਇਹਦਾ ਫੋਰਟੀਨਥ ਐਡੀਸ਼ਨ ਹੈ। ਸਾਢੇ ਛੇ ਸੌ ਕੰਪਨੀਆਂ ਇੱਥੇ ਪਾਰਟੀਸਪੇਟ ਕਰ ਰਹੀਆਂ, ਤੇਰਾਂ ਕੰਟਰੀਜ਼ ਹੈ, ਅਲੱਗ-ਅਲੱਗ ਜਿਹੜੇ ਲੀਡਿੰਗ ਕੰਟਰੀਜ਼ ਨੇ, ਸਾਰਿਆਂ ਦੇ ਨੁਮਾਇੰਦੇ ਇੱਥੇ ਤੁਹਾਨੂੰ ਪਾਰਟੀਸਪੇਟ ਕਰ ਰਹੇ ਨੇ, ਮਸ਼ੀਨਾਂ ਡਿਸਪਲੇ ਕਰ ਰਹੇ। ਦੋ ਹਜ਼ਾਰ ਗਿਆਰਾਂ ਤੋਂ ਅਸੀਂ ਸ਼ੁਰੂ ਕੀਤੀ ਹੈ, ਤਾਂ ਹੁਣ ਨੈਕਸਟ ਜਨਰੇਸ਼ਨ ਨੂੰ ਟੇਕ ਓਵਰ ਕਰ ਰਹੀ ਹੈ। ਤਾਂ ਹਰ ਸਾਲ ਮੈਂ ਤੁਹਾਨੂੰ ਰੂਬਰੂ।
ਜਿਹੜੇ ਕਾਫੀ ਗੱਲ ਹੋਈ ਕਿ ਫੋਰਟੀਨ ਐਡੀਸ਼ਨ ਹੈ, ਇੱਕ ਐਗਜ਼ੀਬਿਟਰਸ ਨੇ, thirteen countries ਦੀ ਪਾਰਟਿਸਿਪੇਸ਼ਨ, ਚਾਰ ਦਿਨ ਦੀ ਐਗਜ਼ੀਬਿਸ਼ਨ ਹੈ। ਐਂਡ I would request ਸਾਰੇ ਆ ਕੇ ਵਿਜ਼ਿਟ ਕਰਨ, ਇਹਦਾ ਪੂਰਾ ਫਾਇਦਾ ਉਠਾਉਣ। ਮਿਹਨਤ ਸਾਰੇ ਬਹੁਤ ਕਰ ਰਹੇ ਹੈ ਤੇ ਨਾਭਾ ਦਾ ਫਾਇਦਾ ਚੱਕ ਕਰੋ।
ਪ੍ਰੋਡਕਟ ਕਿੱਦਾਂ ਬਣਾਉਣਾ, ਸਪੋਜ਼ ਅਸੀਂ ਅਸੀਂ ਕੰਪੋਨੈਂਟ ਬਣਾਉਂਦੇ ਹਾਂ, ਅਸੀਂ ਇੱਥੇ ਆ ਕੇ ਦੇਖਦੇ ਹਾਂ ਵੀ ਸਾਨੂੰ ਕਿਸ ਟਾਈਪ ਦੀ ਹਾਈ ਟੈਕਨੀਕ ਚਾਹੀਦੀ ਹੈ। ਅਸੀਂ ਸਾਰੀ ਅਵੇਲੇਬਲ ਹੁੰਦੀ ਹੈ, ਸਾਰੀ ਇੱਕ ਹੀ ਪਲੇਟਫਾਰਮ ਤੇ ਤੁਹਾਨੂੰ ਹਰ ਚੀਜ਼ ਮਿਲ ਜਾਂਦੀ। ਬੜੀ ਵਧੀਆ ਅਸੀਂ ਇੱਥੇ ਬਾਇੰਗ ਕਰ ਲੈਂਦੇ ਹਾਂ। ਸੋ ਇੱਦਾਂ ਦੀ ਐਗਜ਼ੀਬਿਸ਼ਨ ਲੱਗਣ ਦੇ ਨਾਲ ਆਪਣੀ ਲੁਧਿਆਣਾ ਵੀ ਗਰੋਥ ਕਰਦਾ, ਆਪਣਾ ਪੰਜਾਬ ਵੀ ਗਰੋਥ ਕਰਦਾ। ਆਪਾਂ ਇੰਟਰਨੈਸ਼ਨਲ ਮਾਰਕੀਟ ਦੇਖਦੇ ਹਾਂ, ਬੰਗਲੌਰ ਦੀ ਗੱਲ ਦੱਸਿਆ, ਬੰਗਲੌਰ ਜਾਂਦੇ ਹਾਂ ਜਾਂ ਦਿੱਲੀ ਜਾਂਦੇ ਹਾਂ ਜਾਂ ਓਵਰਸੀਜ਼ ਜਾਂਦੇ ਹਾਂ, ਉੱਥੇ ਵੀ ਤਾਂ ਸਾਨੂੰ ਉਸ ਟਾਈਪ ਦੀ ਐਗਜ਼ੀਬਿਸ਼ਨ ਲੱਗਦੀ ਹੈ ਉਹਨਾਂ ਨੂੰ, ਅਸੀਂ ਉੱਥੇ ਵੀ ਇਹਨਾਂ ਦੇ ਬੈਕਅਪ ਕਰਕੇ ਜਾਂਦੇ ਹਾਂ। ਉੱਥੇ ਲੁਧਿਆਣੇ ਦੇ ਸਾਡੇ ਆਪਣੇ ਟਾਊਨ ਦੇ ਵਿੱਚ ਔਰ ਓਵਰਸੀਜ਼ ਬੰਦੇ ਵੀ ਸਾਰੇ ਆ ਰਹੇ ਆ, ਸਾਰੇ ਇੰਡੀਆ ਤੋਂ ਬੰਦੇ ਪੈਨ ਇੰਡੀਆ ਤੋਂ ਆ ਰਹੇ। ਸੋ ਇੱਦਾਂ ਦੀ ਐਗਜ਼ੀਬਿਸ਼ਨਾਂ ਲੱਗਣ ਦੇ ਨਾਲ ਸਾਡੀ ਜਿਹੜੀ ਇੰਡਸਟਰੀ ਆ ਉਹ ਅੱਗੇ ਪ੍ਰਮੋਟ ਹੁੰਦੀ ਹੈ ਔਰ ਸਾਡੇ ਵਰਗੇ ਜਿਹੜੇ ਮੈਨੂਫੈਕਚਰਰਸ ਹੈਗੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ।
ਕਿ ਸੀ ਆਈ ਸੀ ਯੂ, ਕਿਉਂਕਿ ਸਾਡੀ ਜਿਹੜੀ ਇੰਡਸਟਰੀਅਲ ਐਸੋਸੀਏਸ਼ਨ ਐਸੋਸੀਏਸ਼ਨ ਹੈ ਜਾਂ A L S D I ਹੈਗੀ ਹੈ ਜਾਂ ਆਟੋ ਪਾਰਟ ਮੈਨੂਫੈਕਚਰ ਐਸੋਸੀਏਸ਼ਨ ਹੈ, ਅਸੀਂ ਇਹ ਤਿੰਨੋਂ ਐਸੋਸੀਏਸ਼ਨ ਵੱਲੋਂ ਮਿਲ ਕੇ ਪੂਰੇ ਆਪਣੇ ਰੀਜਨ ਦੀ ਜਿੰਨੀ ਵੀ ਯੂਨੀਵਰਸਿਟੀਜ਼ ਹੈ, ਉਹਨਾਂ ਸਾਰਿਆਂ ਨੂੰ ਅਸੀਂ ਉਹਨਾਂ ਦਾ ਇੱਕ ਡੈਲੀਗੇਸ਼ਨ, ਉਹਨਾਂ ਦੇ ਫੈਕਲਟੀ ਦਾ ਜਾਂ ਸਟੂਡੈਂਟਸ ਦਾ ਕਾਲ ਕੀਤਾ ਹੈ। ਜਿਨ੍ਹਾਂ ਜਿਨ੍ਹਾਂ ਦੀ ਕਨਫਰਮੇਸ਼ਨ ਆਈ ਹੈ, ਮੈਂ ਤੁਹਾਡੇ ਸ਼ੇਅਰ ਕਰਨਾ ਚਾਹਾਂਗਾ।
ਦੇਸ਼ ਭਗਤ ਯੂਨੀਵਰਸਿਟੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ, ਉਸ ਤੋਂ ਇਲਾਵਾ ਚਿਤਕਾਰਾ university, Chandigarh university, Chandigarh group of colleges, C T university, E C T E, Lovely Professional University, D N A university ਔਰ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ। ਇਹ ਸਾਰੇ ਜਿਹੜੇ ਅਕੈਡਮੀਆਂ ਤੇ ਇੰਸਟੀਚਿਊਟ ਤੇ ਯੂਨੀਵਰਸਿਟੀ ਹੈਗੀਆਂ, ਇਹਨਾਂ ਸਾਰਿਆਂ ਦੇ ਫੈਕਲਟੀ ਔਰ ਉਹਨਾਂ ਦੇ ਸਟੂਡੈਂਟਸ ਤੇ ਡੈਲੀਗੇਸ਼ਨ, ਉਹ ਉਹਨਾਂ ਨੂੰ ਅਲੱਗ-ਅਲੱਗ ਟਾਈਮ ਦਿੱਤਾ ਤਾਂ ਕਿ ਇੱਕ ਜਗ੍ਹਾ ਤੇ ਇੱਕ ਟਾਈਮ ਤੋਂ ਜ਼ਿਆਦਾ ਨਾ ਹੋ ਜਾਏ। ਉਸ ਹਿਸਾਬ ਨਾਲ ਆਪਣੇ ਡੈਲੀਗੇਸ਼ਨ ਲੈ ਕੇ ਆਉਣਗੇ। ਔਰ ਉਹਦੇ ਪਿੱਛੇ ਰੀਜ਼ਨ ਸਾਡਾ ਇਹ ਹੈ ਕਿ ਅਸੀਂ ਇਹ ਮੰਨਦੇ ਹਾਂ ਕਿ ਇੰਡਸਟਰੀ ਤੇ ਅਕੈਡਮੀਆਂ ਦੀਆਂ ਜਿੰਨਾ ਜ਼ਿਆਦਾ ਇੰਟਰੈਕਸ਼ਨ ਹੋਣਗੀਆਂ, ਉਨਾ ਜ਼ਿਆਦਾ ਵਧੀਆ ਹੈ। ਤੇ ਇਹ ਪਲੇਟਫਾਰਮ ਹੈ, ਉਹਨਾਂ ਨੂੰ ਪ੍ਰੈਕਟੀਕਲ ਨਜ਼ਰ ਆਉਂਦਾ ਬੱਚਿਆਂ ਨੂੰ ਕਿ ਇੰਡਸਟਰੀ 'ਚ ਨਵਾਂ ਕੀ ਹੋ ਰਿਹਾ ਹੈਗਾ, ਔਰ ਉਹਦੇ ਨਾਲ ਨਾਲ ਉਹਨਾਂ ਦਾ ਇੰਡਸਟਰੀ ਤੋਂ ਇੰਟਰੈਕਸ਼ਨ ਹੁੰਦਾ, ਤਾਂ ਉਹਨੂੰ ਦਿਖਦਾ ਵੀ ਹੈ ਕਿ ਮੈਨੂੰ ਇੰਡਸਟਰੀ ਦੇ ਵਿੱਚ ਐਸੇ ਹੀ ਕੁਝ ਬੈਟਰ ਵੀ ਮਿਲ ਸਕਦਾ, ਨਾ ਕਿ ਅਸੀਂ ਕੈਨੇਡਾ ਜਾਂ ਬਾਹਰ ਜਾਈਏ। ਔਰ ਤੁਸੀਂ ਦੇਖਿਆ ਹੋਣਾ, ਅੱਜ ਦਾ ਯੂਥ ਜਿਹੜਾ ਹੈਗਾ ਉਹ ਦੂਸਰੇ ਮੁਲਕ ਨੂੰ ਯੂਜ਼ ਕਰਦਾ ਹੈਗਾ। ਤੇ ਅਸੀਂ ਉਸ ਨੂੰ ਰੋਕਣ ਵਾਸਤੇ ਇਹ ਚੀਜ਼ ਕੋਸ਼ਿਸ਼ ਕਰਦੇ ਹਾਂ ਕਿ ਸਟੂਡੈਂਟ ਜਿਹੜੇ ਹੈਗੇ ਜ਼ਿਆਦਾ ਤੋਂ ਜ਼ਿਆਦਾ ਦੇਖਣ, ਇੱਥੇ ਹੀ ਰਹਿ ਕੇ ਕੰਮ ਕਰਨ। ਉਹਦੇ ਇਲਾਵਾ ਇਸ ਵਾਰ ਇੱਕ ਬਹੁਤ ਇੰਪੋਰਟੈਂਟ ਜਿਹੜਾ ਫੈਕਟਰ ਹੈਗਾ, ਜਿਹਦੀ ਮੈਂ ਹਾਈਲਾਈਟ ਕਰਨਾ ਚਾਹੁੰਦਾ ਕਿ ਸਾਡੇ ਕਾਫੀ ਸਟਾਰਟਅਪ ਜਿਹੜੇ ਆ ਉਹ ਇਸ ਵਾਰੀ ਐਗਜ਼ਿਬਿਟ ਕਰ ਰਹੇ ਹੈਗੇ। ਨਵੇਂ ਬੱਚੇ ਜਿਹਨਾਂ ਨੇ ਆਪਣੇ ਆਪਣੇ ਤੇ ਬਿਜ਼ਨਸ ਸ਼ੁਰੂ ਕੀਤੇ, ਉਹ ਸਟਾਰਟਅਪ ਨੂੰ ਪ੍ਰਮੋਟ ਕਰਨ ਵਾਸਤੇ ਇਹਨਾਂ ਨੇ ਬੜਾ ਕੰਸੈਸ਼ਨਲੀ ਉਹਨਾਂ ਨੂੰ ਰੇਟ ਦਿੱਤੇ ਹੈਗੇ ਕਿ ਸਟਾਰਟਅਪ ਨੂੰ ਅਸੀਂ ਕੰਸੈਸ਼ਨਲ ਰੇਟ ਤੇ ਆਪਣੇ ਜਿਹੜੇ ਸਟਾਲ ਦੇ ਰਹੇ ਹਾਂ। ਔਰ ਉਸ ਦੇ ਵਿੱਚ ਤੁਸੀਂ ਦੇਖੋਗੇ ਕੁਝ ਪ੍ਰੋਡਕਟ ਇਹੋ ਜਿਹੇ ਜਿਹੜੇ ਪੇਟੈਂਟ ਵੀ ਕਰਾਏ ਹੈ, ਸਟਾਰਟਅਪ ਹੈ, ਨਾਲ ਹੀ ਆਪਣਾ ਪੇਟੈਂਟ ਵੀ ਕਰਾਇਆ। ਇੱਥੇ ਮੈਂ ਜ਼ਿਕਰ ਵੀ ਕਰ ਦਵਾਂ, ਇੱਕ ਟਰਬਾਈਨ ਹੈ ਜਿਹੜੀ ਆਮ ਤੌਰ ਤੇ ਕਿਸੇ ਵੀ ਲੈਵਲ ਤੇ ਹਵਾ ਹੈਗੀ ਹੈ ਉੱਥੇ ਚੱਲ ਸਕਦੀ ਹੈ। ਇਸ ਐਗਜ਼ੀਬਿਸ਼ਨ ਤੋਂ ਜਿਹੜੀ ਹੈ ਡਿਸਪਲੇ ਕੀਤੀ ਜਾਣੀ ਹੈ। ਉਹ ਟਰਬਾਈਨ ਜਿਹੜੀ ਹੈ ਇੱਥੇ ਖੜੀ ਕੀਤੀ ਜਾ ਸਕਦੀ ਹੈ, ਇੰਨੀ ਜਗ੍ਹਾ ਸਿਰਫ ਘੇਰਦੀ ਹੈ। ਪਰ ਉਹ ਟਰਬਾਈਨ ਇੱਕ ਘੰਟੇ ਦੇ ਵਿੱਚ ਇੱਕ ਯੂਨਿਟ ਜਨਰੇਟ ਕਰਦੀ, ਇੱਕ ਘਰ ਦੇ ਵਿੱਚ ਇੱਕ ਮਹੀਨੇ ਤੋਂ ਵੀ ਸੱਤ ਸੌ ਯੂਨਿਟ ਜਨਰੇਟ ਕਰ ਦਿੰਦੀ ਹੈ। ਉਹ ਇੱਕ ਲੱਖ ਦੀ ਟਰਬਾਈਨ ਲਾ ਕੇ ਉਹ ਸਾਰੇ ਸਾਰੇ ਮਹੀਨੇ ਦਾ ਬਿੱਲ ਹੈ ਟੋਟਲੀ ਫ੍ਰੀ ਹੋ ਜਾਂਦਾ। ਸੋ ਐਸਾ ਦੇ ਜਿਹੜੇ ਨਵੇਂ ਪ੍ਰੋਡਕਟ ਹੈ, ਇਨੋਵੇਟਿਵ ਪ੍ਰੋਡਕਟ ਸਟਾਰਟਅਪ ਦੇ, ਉਹ ਵੀ ਇਸ ਵਾਰ ਦੀ ਐਗਜ਼ੀਬਿਸ਼ਨ ਤੁਹਾਨੂੰ ਦੇਖਣ ਨੂੰ ਮਿਲਣਗੇ।
ਲੁਧਿਆਣਾ ਮਸ਼ੀਨ ਟੂਲ ਇੰਡਸਟਰੀ ਔਰ ਉਡਾਨ ਮੀਡੀਆ ਪਿਛਲੇ ਚੌਦਾਂ ਸਾਲਾਂ ਤੋਂ ਰਲ ਕੇ ਜੋ ਇੱਕ ਐਗਜ਼ੀਬਿਸ਼ਨ ਇੱਕ ਬਹੁਤ ਛੋਟੇ ਪੈਮਾਨੇ ਤੋਂ ਸਟਾਰਟ ਹੋਈ, ਅੱਜ ਵੱਧਦੀ ਵੱਧਦੀ ਇਹ ਇੱਕ ਹਰਿਆ ਭਰਿਆ ਰੁੱਖ ਹੋ ਗਿਆ ਇੰਡਸਟਰੀ ਖਾਤਰ।
ਰਹਿਣ ਜੋਗੇ ਛੱਡੇ ਹੀ ਨਹੀਂ।
ਔਰ ਐਗਜ਼ੀਬਿਸ਼ਨ ਦੇ ਬਾਰੇ ਜਿਵੇਂ ਆਪਾਂ ਜਾਣਦੇ ਹੀ ਹਾਂ ਵੀ ਇਹ ਐਗਜ਼ੀਬਿਸ਼ਨ ਪਾਰਟਿਸਿਪੇਟ ਕਰਨਾ ਔਰ ਐਗਜ਼ੀਬਿਸ਼ਨ ਨੂੰ ਵਿਜ਼ਿਟ ਕਰਨਾ ਮੈਨੂਫੈਕਚਰਰ ਲਈ ਔਰ ਬਾਇਰ ਲਈ ਦੋਨਾਂ ਲਈ ਵਿਨ ਵਿਨ ਸਿਚੁਏਸ਼ਨ ਹੈ ਜੀ। ਮੈਨੂਫੈਕਚਰਰ ਆਪਣੀ ਪ੍ਰੋਡਕਟ ਇੱਥੇ ਡਿਸਪਲੇ ਕਰਕੇ ਉਹਨੂੰ ਜ਼ਰੂਰਤ ਨਹੀਂ ਹੈ ਕਿ ਉਹ ਆਪਣੇ ਕਸਟਮਰ ਦੇ ਡੋਰ ਟੂ ਡੋਰ ਜਾਵੇ, ਔਰ ਬਹੁਤ ਅੱਛੇ ਕਸਟਮਰ ਇੱਥੇ ਉਹਨੂੰ ਅਕਸਰ ਹੀ ਮਿਲ ਜਾਂਦੇ ਨੇ ਜੀ। ਇਸੇ ਤਰੀਕੇ ਨਾਲ ਜਿਹੜੇ ਗੁੱਡ ਬਾਇਰ ਨੇ, ਜਿਨ੍ਹਾਂ ਨੂੰ ਅੱਛੀਆਂ ਪ੍ਰੋਡਕਟ ਦੀ, ਆਪਣੀਆਂ ਪ੍ਰੋਡਕਟ ਨੂੰ ਅੱਗੇ ਫਰਦਰ ਇੰਪਰੂਵ ਕਰਨ ਲਈ ਉਹਨਾਂ ਨੂੰ ਮਸ਼ੀਨਰੀ ਦੀ ਜ਼ਰੂਰਤ ਹੈ, ਉਹਨਾਂ ਨੂੰ ਵੀ ਇੱਕ ਸਿੰਗਲ ਪਲੇਟਫਾਰਮ ਤੇ ਇੱਥੇ ਆ ਕੇ ਬਹੁਤ ਅੱਛੀਆਂ ਮਸ਼ੀਨ ਕਹਿ ਲਈਏ, ਟੂਲਿੰਗ ਕਹਿ ਲਈਏ, ਇਕਵਿਪਮੈਂਟ ਕਹਿ ਲਈਏ, ਉਹ ਮਿਲ ਜਾਂਦੇ ਨੇ। ਔਰ ਅਸੀਂ Association of Ludhiana Machine Tool Industry ਦੇ ਬਿਹਾਫ ਤੇ ਢਿੱਲੋਂ ਸਾਹਿਬ ਨੂੰ, ਸਾਰੀ ਇੰਡਸਟਰੀ ਨੂੰ ਅਸੀਂ ਆਪਣੀ ਐਸੋਸੀਏਸ਼ਨ ਤੇ ਪੂਰਨ ਸਹਿਯੋਗ ਦਾ ਆਸ਼ਵਾਸਨ ਦਿੰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਜੀ ਆਪਣੀ ਜਿਹੜੀ ਮੈਕਾਟੋ ਆ, ਹੁਣ ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਜਿਵੇਂ ਸਾਡੇ ਪ੍ਰਧਾਨ ਜੀ ਸਾਹਿਬ ਤਰਲੋਚਨ ਸਿੰਘ ਉਹਨਾਂ ਨੇ ਦੱਸਿਆ ਕਿ ਇੰਡੀਆ ਦੀ second largest machine tool industry ਦੀ ਐਗਜ਼ੀਬਿਸ਼ਨ ਹੈ ਇੰਟੈਕਸ ਤੋਂ ਬਾਅਦ ਦੀ। ਹੋਪਫੁਲੀ ਆਪਾਂ, ਮੇਰੇ ਖਿਆਲ ਨਾਲ ਪੰਜ ਚਾਰ ਸਾਲ ਬਾਅਦ ਜਦ ਇੱਥੇ ਹੀ ਇਸੇ ਸਿਸਟਮ ਨਾਲ ਬੈਠੀਏ, ਐਗਜ਼ੀਬਿਸ਼ਨ ਦੇ ਉਦਘਾਟਨ ਦੀ ਆਪਾਂ ਇਹ ਖੁਸ਼ੀ ਆ ਸਾਂਝੀ ਕਰੀਏ ਵੀ now we are at the top. So all the best exhibition ਦੇ ਸਾਰੇ ਆਰਗੇਨਾਈਜ਼ਰਸ ਨੂੰ, ਸਾਰੀਆਂ ਐਸੋਸੀਏਸ਼ਨ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਬੈਸਟ ਵਿਸ਼ੇਸ।
ਦੱਸਿਆ ਤੁਹਾਨੂੰ ਇੰਡੀਆ ਦੀ ਸੈਕੰਡ ਲਾਰਜੈਸਟ ਐਗਜ਼ੀਬਿਸ਼ਨ ਹੈ। ਹੁਣ ਨਾ ਕੇਵਲ ਲੁਧਿਆਣਾ, ਪੰਜਾਬ, ਪੂਰਾ ਨਾਰਥ ਇੰਡੀਆ ਦੀ ਕੋਈ ਵੀ ਇੰਡਸਟਰੀਅਲ ਪ੍ਰੋਡਕਸ਼ਨ ਦੀ ਕੋਈ ਵੀ ਰਿਕੁਆਇਰਮੈਂਟ ਸਾਰੀ ਇੱਥੇ ਪੂਰੀ ਹੋਈ। ਸਾਢੇ ਛੇ ਸੌ ਤੋਂ ਵੱਧ ਐਗਜ਼ੀਬਿਟਰਸ ਹੈ। ਮੈਨੂਫੈਕਚਰਿੰਗ ਪ੍ਰੋਸੈਸ ਦਾ ਯੂਨੀਕ ਐਨੀਥਿੰਗ, ਕੋਈ ਵੀ ਚੀਜ਼ ਲੈ ਲਓ, ਕਟਿੰਗ, ਫਾਰਮਿੰਗ, ਵੈਲਡਿੰਗ, ਆਟੋਮੇਸ਼ਨ ਦੇ ਰਿਲੇਟਡ, ਐਨਸੀ, ਸੀਐਨਸੀ, ਏਐਮਸੀ, ਹਰ ਇੱਕ ਤਰ੍ਹਾਂ ਦੀ ਮਸ਼ੀਨ, ਹਰ ਇੱਕ ਤਰ੍ਹਾਂ ਦਾ production process, A I tech technology ਨਵੀਂ ਆ ਗਈਆਂ। I T act ਵਿੱਚ ਇੰਡਸਟਰੀ ਟੂ ਪੁਆਇੰਟ ਓ ਦੇ ਵਿੱਚ ਆਪਾਂ ਨੂੰ ਆਪਣੀ ਪ੍ਰੋਡਕਟੀਵਿਟੀ ਵਧਾਉਣ ਲਈ ਮੈਕਨਾਈਜੇਸ਼ਨ ਦੀ ਜ਼ਰੂਰਤ ਔਰ ਮੈਕਆਟੋ ਦਾ ਸਿੰਗਲ ਵਨ ਪੁਆਇੰਟ ਆਬਜੈਕਟਿਵ ਇਹੀ ਹੈ ਕਿ ਉਹ ਇੰਡਸਟਰੀ ਦੀ ਡਿਮਾਂਡ ਪੂਰੀ ਕੀਤੀ ਜਾ ਸਕੇ। ਕੰਪਨੀ ਪਲਾਨ ਕਰ ਰਹੀ ਹੈ, ਜਿਹੜੇ ਬਹੁਤ ਕੰਪਨੀ ਜਿੱਦਾਂ ਦੱਸਿਆ, ਆਪਣੇ ਨਵੇਂ product, latest product, latest technology launch ਕਰ ਰਹੇ ਨੇ। ਤਾਂ ਮੇਰੀ ਅਪੀਲ ਹੈ ਸਾਰੇ ਆਪਣੇ ਮੀਡੀਆ ਦੇ ਫਰੈਂਡਸ ਨੂੰ ਕਿ ਇਸ ਇਨਫੋਰਮੇਸ਼ਨ ਨੂੰ ਸਰਕੂਲੇਟ ਕਰਨ ਤਾਂ ਕਿ ਸਾਰੇ ਨਾਰਥ ਇੰਡੀਆ ਤੋਂ ਵੱਧ ਤੋਂ ਵੱਧ ਬੰਦੇ ਆ ਕੇ ਐਗਜ਼ੀਬਿਸ਼ਨ ਤੋਂ ਆਪਣਾ ਫਾਇਦਾ ਉਠਾਉਣ।
ਸਾਰੀ ਡਿਟੇਲ ਤੁਹਾਨੂੰ ਮੈਕਆਟੋ ਬਾਰੇ ਅ, ਸਰਦਾਰ ਉਪਕਾਰ ਸਿੰਘ ਜੀ ਨੇ, ਪ੍ਰੈਜ਼ੀਡੈਂਟ ਚੈਂਬਰ, ਉਹਨਾਂ ਨੇ, ਸੀ ਆਈ ਸੀ ਯੂ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਦੱਸੀ ਹੈ। ਅ, ਜੰਗ ਬਹਾਦਰ ਜੀ, ਸਾਡੇ ਏਐਲਐਮਡੀ ਦੇ ਪ੍ਰੈਜ਼ੀਡੈਂਟ ਤਰਲੋਚਨ ਸਿੰਘ ਜੀ, ਸਭ ਨੇ ਪੂਰਾ ਡਿਟੇਲ 'ਚ ਦੱਸਿਆ ਹੈ। ਤਾਂ ਮੈਂ ਥੋੜ੍ਹਾ ਦੱਸਣਾ ਚਾਹੂੰਗਾ ਕਿ ਅ, ਇਹ ਫੋਰਟੀਨਥ ਐਡੀਸ਼ਨ ਹੈ।